ਲਈ ਕਿਉਂਕਿ ਜਦ ਤੋਂ ਅਸੀਂ ਜੀਰੀ ਲਗਵਾਈ ਹੈ ਇਸ ਸਾਲ, ਜੀਰੀ ਤੋਂ ਬਾਅਦ ਰਾਈਸ ਇੰਡਸਟਰੀ ਨੂੰ ਬਹੁਤ ਬੜੀ ਪ੍ਰੋਬਲਮ ਆਈ ਹੈ। ਮਤਲਬ ਪੰਜਾਬ ਸਰਕਾਰ ਨੂੰ ਅਸੀਂ ਸਾਥ ਦਿੱਤਾ, ਕਿਸਾਨਾਂ ਦਾ ਸਾਥ ਦਿੱਤਾ, ਉਸ ਦੇ ਬਾਵਜੂਦ ਸਾਨੂੰ ਜਿਹੜੀ ਸਪੋਰਟ ਚਾਹੀਦੀ ਸੀਗੀ ਤੇ ਕੇਂਦਰ ਸਰਕਾਰ ਤੋਂ ਰਿਲੈਕਸੇਸ਼ਨ ਚਾਹੀਦੀ ਸੀ, ਸਾਡੀ ਪੈਡੀ ਖਰਾਬ ਸੀਗੀ, ਪਰ ਉਸ ਦੇ ਬਾਵਜੂਦ ਕੇਂਦਰ ਤੋਂ ਕੋਈ ਰਿਲੈਕਸੇਸ਼ਨ ਨਹੀਂ ਮਿਲੀ। ਹੁਣ ਪੰਜਾਬ ਦੇ ਵਿੱਚ ਇਹਨਾਂ ਨੇ ਫੋਰਟੀਫਾਈਡ ਰਾਈਸ, ਇਹ ਕਰਨਲ ਰਾਈਸ ਹੁੰਦਾ ਜਿਹੜਾ ਮਿਕਸ ਕਰਨਾ ਹੁੰਦਾ ਸੀ ਆਪਣੇ ਚੌਲਾਂ ਦੇ ਵਿੱਚ। ਸੋ ਉਹ ਇਹਨਾਂ ਨੇ ਪੰਜਾਬ ਸਰਕਾਰ ਐਮਪੈਨਲਮੈਂਟ ਕਰ ਦਿੰਦੀ ਹੈ ਕਿ ਤੁਸੀਂ ਇਹਨਾਂ ਤੋਂ ਤੁਸੀਂ ਨੇ ਖਰੀਦਣਾ, ਉਹਦਾ ਰੇਟ ਫਿਕਸ ਕਰ ਦਿੰਦੇ ਨੇ 40 ਰੁਪਏ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਸਰਕਾਰ ਨੇ ਜਿਹੜਾ ਸਿਸਟਮ ਬਣਾਇਆ ਹੋਇਆ, ਐਮਪੈਨਲਮੈਂਟ ਕੀਤੀ ਹੈ, ਉਹ FRK unit ਵਾਲੇ 25 ਤੋਂ 30 ਰੁਪਏ ਕਿਲੋ ਸਾਡੇ ਬੰਦਿਆਂ ਤੋਂ ਬਲੈਕਮੇਲ ਕਰਕੇ ਪੈਸੇ ਲੈ ਰਹੇ ਨੇ। ਤੇ ਪੰਜਾਬ ਸਰਕਾਰ ਦੇ ਅਫਸਰਾਂ ਨੂੰ ਅਸੀਂ ਸਾਰਿਆਂ ਨੂੰ ਇਹ ਕਈ ਵਾਰੀ ਜਤਾ ਚੁੱਕੇ ਹਾਂ। ਸਾਰੇ ਸੈਂਟਰ ਲੈਵਲ ਦੇ ਉੱਤੇ DFSA ਦੇ ਨੋਟਿਸ, ਸਾਰਿਆਂ ਦੇ ਨੋਟਿਸ ਦੇ ਵਿੱਚ ਲਿਆਂਦਾ ਗਿਆ, ਪਰੰਤੂ ਉਹਨਾਂ ਦੀ ਬਲੈਕਮੇਲਿੰਗ ਜਾਰੀ ਹੈ। ਉਲਟਾ ਮੇਰੇ ਕੋਲ ਆ ਇੱਕ ਸਿੰਗਲਾ ਉੱਥੇ ਦਾ ਆਪਣਾ ਫੂਡ ਵਾਲਾ ਹੈਗਾ ਬੁਢਲਾਡੇ ਦਾ, ਉਹਨੇ ਸਾਡੇ ਲਹਿਰੇ ਗਾਗੇ ਦੇ ਮਿਲਰਾਂ ਨੂੰ ਥ੍ਰੈਟ ਕਾਲ ਵੀ ਦਿੱਤੀਆਂ। ਮਤਲਬ ਇਸ ਲੈਵਲ ਦੀ ਗੁੰਡਾਗਰਦੀ ਹੋ ਗਈ ਹੈ ਕਿ ਨਾਲੇ ਬਲੈਕ ਲੈਂਦੇ ਨੇ, ਨਾਲੇ ਕੁੱਟਦੇ ਨੇ। ਪਰ ਮੈਨੂੰ ਅਫਸੋਸ ਹੈ ਵੀ ਪੰਜਾਬ ਸਰਕਾਰ ਵੱਲੋਂ ਉਹਨਾਂ ਤੇ ਕੋਈ ਐਕਸ਼ਨ ਨਹੀਂ ਕੀਤਾ ਜਾ ਰਿਹਾ। ਪਿਛਲੇ 1.5-2 ਮਹੀਨੇ ਤੋਂ ਸਾਡੀ ਇੰਡਸਟਰੀ ਕਰਾਈ ਕਰ ਰਹੀ ਹੈ ਕਿ ਸਾਨੂੰ ਅਸੀਂ 40 ਰੁਪਏ ਪੈਸੇ ਮਿਲੇ ਆ, ਸਾਨੂੰ ਤੁਸੀਂ 60-70 ਰੁਪਏ ਮੰਗ ਰਹੇ ਨੇ। ਪਰ ਉਸ ਦੇ ਬਾਵਜੂਦ ਉਹਨਾਂ ਦੇ ਜਿਹੜੀ ਇਹ ਇਹਨਾਂ ਨੇ ਐਮਪੈਨਲਮੈਂਟ ਕੀਤੀ ਹੈ, ਉਹਨਾਂ ਬੰਦਿਆਂ ਨੂੰ ਕੋਈ ਬਾਉਂਡ ਨਹੀਂ ਕੀਤਾ। ਉਹ ਦੂਜੇ ਸਟੇਟਾਂ ਦੇ ਵਿੱਚ ਵੀ ਮਾਲ ਸਪਲਾਈ ਕਰ ਰਹੇ ਨੇ, ਜਦੋਂ ਕਿ ਉਹਨਾਂ ਦਾ ਮਾਲ ਸਪਲਾਈ ਕਰਨ ਦੀ ਜਿਹੜੀ ਰਫ਼ਤਾਰ ਹੈ ਉਹ ਸਾਰੀ ਮਤਲਬ 1% ਦੇ ਬਰਾਬਰ ਹੈ। ਸੋ ਇਸ ਤਰੀਕੇ ਨਾਲ ਰਫ਼ਤਾਰ ਦੇ ਨਾਲ ਉਹ ਸਾਨੂੰ ਬਲੈਕਮੇਲ ਕਰਕੇ ਪੈਸੇ ਲੈ ਰਹੇ ਨੇ ਲੇਟ ਕਰਕੇ, ਅਤੇ ਉਲਟਾ ਇਹ ਕੰਮ ਹੋ ਰਿਹਾ ਕਿ ਸਾਡੀ ਡਿਲੇ ਦਾ ਫਾਇਦਾ ਲੈਂਦੇ ਹੋਏ ਮਿਲਰਾਂ ਨੂੰ ਐਕਸਪਲੋਇਟ ਕੀਤਾ ਜਾ ਰਿਹਾ ਹੈ। ਦੂਜੀ ਗੱਲ ਇਹ ਹੈ ਕਿ FC ਵੱਲੋਂ, FC ਦੇ ਵਿੱਚ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ 2021-22 ਤੋਂ ਜਿਹੜਾ ਇਹ ਡਿਜੀਟਲ ਆਟੋਮੈਟਿਕ ਗ੍ਰੇਨ ਐਨਾਲਾਈਜ਼ਰ ਦੇ ਨਾਲ ਮਸ਼ੀਨਾਂ ਦੇ ਨਾਲ ਰਾਈਸ ਨੂੰ ਚੈੱਕ ਕਰਨਾ ਸੀਗਾ, ਉਹ ਬੜਾ ਵਧੀਆ ਪ੍ਰੋਜੈਕਟ ਸਾਡਾ ਚੱਲ ਰਿਹਾ ਸੀਗਾ ਤੇ ਉਹਨੂੰ ਪਿਛਲੀ ਵਾਰੀ FC ਨੇ ਬੰਦ ਕਰਤਾ ਸੀ। ਪਰੰਤੂ ਫਿਰ ਹੁਣ ਉੱਪਰਲੇ ਲੈਵਲ ਤੇ ਮਾਨਯੋਗ ਮੰਤਰੀ ਸਰ ਪ੍ਰਹਲਾਦ ਜੋਸ਼ੀ ਜੀ ਦੇ ਕਹਿਣ ਤੋਂ ਉਹ ਜਿਹੜਾ ਪ੍ਰੋਜੈਕਟ ਸਾਡਾ ਸ਼ੁਰੂ ਹੋ ਗਿਆ। ਪਰ ਮੇਰੇ ਨੋਟਿਸ ਵਿੱਚ ਆਇਆ ਕਿ FC ਦੇ ਜਿਹੜੇ ਫੀਲਡ ਅਧਿਕਾਰੀ ਮਸ਼ੀਨਾਂ ਪਈਆਂ ਨੇ ਉੱਥੇ, ਉਹਨੂੰ ਲਾਗੂ ਨਹੀਂ ਕਰ ਰਹੇ, ਪਰ ਲੋਕਾਂ ਨੂੰ ਇਹ ਕਹਿ ਰਹੇ ਨੇ ਕਿ ਅਸੀਂ ਮੈਨੂਅਲ ਦੇਖਾਂਗੇ। ਸੋ ਉਹ ਇਸ਼ੂ ਹੈ ਇੱਕ ਸਾਡਾ ਜਿਹੜਾ ਮੇਜਰ ਇਸ਼ੂ ਹੈ। ਇਹ ਦੋ ਇਸ਼ੂਆਂ ਨੂੰ ਲੈ ਕੇ ਇੰਡਸਟਰੀ ਬਹੁਤ ਬੜੇ ਸੰਤਾਪ ਭੋਗ ਰਹੀ ਹੈ। ਤੇ ਮੈਨੂੰ ਹੁਣੇ ਕਾਲ ਆਈ ਹੈ, ਮਾਨਯੋਗ ਮੰਤਰੀ ਸਾਹਿਬ ਨੇ ਕੱਲ੍ਹ ਨੂੰ ਸਾਨੂੰ ਬੁਲਾਇਆ ਹੈ ਕਿ ਸਾਨੂੰ ਅਸੀਂ ਇਹਦੇ ਬਾਰੇ ਹੱਲ ਦੱਸਿਆ ਜਾਵੇ।
1 ਵਜੇ ਕੱਲ੍ਹ ਨੂੰ ਮੀਟਿੰਗ ਰੱਖੀ ਹੈ ਅਨਾਜ ਭਵਨ ਦੇ ਵਿੱਚ। ਅਸੀਂ ਇਸ ਮੁੱਦੇ ਨੂੰ, ਮੈਂ ਸਾਰੇ ਸਾਡੇ ਜਿਹੜੇ ਸੈਂਟਰਲ ਪ੍ਰਧਾਨ ਨੇ, ਜਿਵੇਂ ਮੇਰੇ ਕੋਲ ਸੈਂਟਰ ਦੇ ਨਾਲ ਜ਼ਿਲ੍ਹਾ ਪ੍ਰਧਾਨ ਆਉਣਗੇ, ਤੇ ਅਸੀਂ ਇਕੱਲੇ ਇਕੱਲੇ ਜਿਹੜੇ ਮਿਲਰ ਨੇ, ਜਿਹੜੇ ਮੈਨੂਫੈਕਚਰਰ ਨੇ, ਚਾਹੇ ਉਹਨੇ ਆਫ the record ਪੈਸੇ ਮੰਗੇ ਨੇ, ਜਿਸ ਤਰ੍ਹਾਂ ਵੀ ਪੈਸੇ ਮੰਗੇ ਨੇ, ਅਸੀਂ ਉਹ ਪੈਸੇ ਵਾਪਸ ਕਰਾਉਣੇ ਨੇ। ਮੈਂ ਇਹਨਾਂ ਸਾਰਿਆਂ ਨੂੰ ਕਹਿ ਰਿਹਾ ਵੀ ਵਿਦ ਐਵੀਡੈਂਸ ਉੱਥੇ ਜਾਣਾ ਔਰ ਜਿਹੜੀ ਉਹਨਾਂ ਦੀ ਗੁੰਡਾਗਰਦੀ ਆ ਉਹਨੂੰ ਖਤਮ ਕਰਾਉਣਾ। ਸੋ ਇਸ ਕਰਕੇ ਪੰਜਾਬ ਸਰਕਾਰ ਨੂੰ ਵੀ ਕਹਿ ਰਹੇ ਹਾਂ ਕਿ ਇਹਨੂੰ ਤਕੜੇ ਹੋ ਕੇ ਹੱਥ ਪਾਓ ਤੇ ਇਹ FRK ਨੂੰ ਬੰਦ ਕਰਾਓ, ਕਿਉਂਕਿ ਇਹ ਕੇਂਦਰ ਸਰਕਾਰ ਦੇ ਨੋਟਿਸ ਵਿੱਚ ਵੀ ਅਸੀਂ ਲਿਆਂਦਾ, ਇਹਨਾਂ ਨੂੰ ਵੀ ਲਿਆਉਣਾ ਚਾਹੀਦਾ। ਇਹ ਟੋਟਲ ਫਰਾਡ ਹੋ ਰਿਹਾ, ਅਰਬਾਂ ਰੁਪਏ ਕੇਂਦਰ ਸਰਕਾਰ ਦੇ ਖਰਾਬ ਕੀਤੇ ਜਾ ਰਹੇ ਨੇ ਤੇ ਨਾ ਉਹਦਾ ਕੋਈ ਫਾਇਦਾ ਹੋਇਆ, ਨਾ ਉਹ ਜਿਸ ਪਰਪਸ ਵਾਸਤੇ ਉਹ ਲਾਏ ਗਏ ਸੀਗੇ। ਉਹ ਇਹ ਸੀਗਾ ਵੀ WHO ਕਹਿ ਰਿਹਾ ਸੀਗਾ ਕਿ ਤੁਹਾਡੇ ਇੱਥੇ ਕੁਪੋਸ਼ਣ ਦੇ ਸ਼ਿਕਾਰ ਬਹੁਤ ਲੇਡੀਜ਼ ਨੇ, ਬੱਚੇ ਨੇ। ਉਹ ਚਾਵਲ ਦੇ ਵਿੱਚ ਪਾ ਕੇ ਉਹਨੂੰ ਠੀਕ ਕਰਨਾ ਚਾਹੁੰਦੇ ਸੀ, ਪਰ ਉਹਦਾ ਇੰਪੈਕਟ ਜ਼ੀਰੋ ਆਇਆ, ਨਾ ਉਹਦੀ ਕੋਈ ਸਟੱਡੀ ਕੀਤੀ ਹੈ 3 ਸਾਲ ਤੋਂ। ਅਰਬਾਂ ਰੁਪਈਏ ਕੇਂਦਰ ਸਰਕਾਰ ਨੇ ਖਰਾਬ ਕਰਤਾ ਤੇ ਨਾ ਇਹਦੇ ਮਿਲਰ ਨੂੰ ਕੋਈ ਫਾਇਦਾ, ਉਲਟਾ ਕੁਝ ਲੋਕ ਵਿੱਚੋਂ ਇਹਦੇ ਚੋਂ ਪੈਸੇ ਕਮਾ ਰਹੇ ਨੇ ਜਿਹੜੇ ਕਿ ਬਿਨਾਂ ਕੈਮੀਕਲ ਪਾਏ, ਬਿਨਾਂ ਨਿਊਟ੍ਰੀਸ਼ਨ ਵੈਲਿਊ ਪਾਏ। ਤੇ ਉਹ ਸਰਕਾਰਾਂ ਦੀ ਮਜਬੂਰੀ ਬਣ ਗਈ ਹੈ, ਉਹਨਾਂ ਨੂੰ ਪ੍ਰੋਤਸਾਹਨ ਕਰ ਰਹੇ ਨੇ ਕਿ ਸਾਡੀ ਮਿਲਿੰਗ ਨਹੀਂ ਹੋਣੀ। ਸੋ ਮੈਂ ਚਾਹੂੰਗਾ ਕਿ ਅਸੀਂ ਕੇਂਦਰ ਸਰਕਾਰ ਨੂੰ ਵੀ ਕਹਿ ਰਹੇ ਹਾਂ, ਤੁਹਾਡੇ ਜ਼ਰੀਏ ਵੀ ਕਹਿ ਰਹੇ ਹਾਂ ਕਿ ਇਹ ਜਿਹੜਾ ਫਰਾਡ ਦਾ ਸਿਸਟਮ ਹੈ ਟੋਟਲ, ਇਹ ਬੰਦ ਹੋਣਾ ਚਾਹੀਦਾ। ਇਹਦੇ ਨਾਲ ਕੋਈ ਵੀ ਕਿਸੇ ਦੇ ਮਤਲਬ ਨਾ ਕੰਜ਼ਿਊਮਰ ਦਾ ਫਾਇਦਾ ਹੋ ਰਿਹਾ, ਨਾ ਇੰਡਸਟਰੀਲਿਸਟ ਦਾ ਫਾਇਦਾ ਹੋ ਰਿਹਾ। ਇਹਨੂੰ ਚੰਦ ਲੋਕ ਜਿਹੜੇ ਲੁੱਟ ਰਹੇ ਨੇ ਤੇ ਕੁਝ ਅਫਸਰ ਅਧਿਕਾਰੀ ਹੈ ਜਿਹੜੇ ਇਹਦੀ ਲੁੱਟ ਮਚਾ ਰਹੇ ਨੇ। ਸੋ ਇਹ ਸਾਡੇ ਮੇਨ ਮੁੱਦੇ ਨੇ। ਤੇ ਮੈਂ ਅੱਜ ਸਾਡੇ ਸੰਗਰੂਰ ਰਾਈਸ ਮਿਲਰ ਐਸੋਸੀਏਸ਼ਨ ਜ਼ਿਲ੍ਹੇ ਦੇ ਪ੍ਰਧਾਨ ਮੇਰੇ ਨਾਲ ਬੈਠੇ ਨੇ ਬੁੱਟਰ ਸਾਹਿਬ, ਤੇ ਇਹਨਾਂ ਦੇ ਨਾਲ ਸਾਰੀਆਂ ਆਪਣਾ ਵਰਿੰਦਰ ਜੀ, ਜਿਹੜੇ ਸਾਡੇ ਸੀਨੀਅਰ ਲੀਡਰ ਵੀ ਨੇ ਤੇ ਮੇਰੇ ਨਾਲ ਪੰਜਾਬ ਦੇ ਵਿੱਚ ਵੀ ਕੰਮ ਕਰਦੇ ਨੇ ਤੇ ਬਹੁਤ ਐਕਟਿਵ ਨੇ। ਹੋਰ ਸਾਰੇ ਸੈਂਟਰਾਂ ਤੋਂ ਸਾਡੇ ਚਰਨਜੀਤ ਜੀ ਬੈਠੇ ਆ, ਨਾਲ ਇੱਧਰ ਸਾਡੇ ਨਰਿੰਦਰ ਗੋਇਲ ਜੀ ਬੈਠੇ ਆ, ਹੋਰ ਸਾਰੇ ਮੇਰੇ ਅਧਿਕਾਰੀ ਆਪਣਾ।
ਕਿਹੜੇ ਕਿਹੜੇ ਅਫਸਰ ਕੰਮ ਕਰ ਰਹੇ ਨੇ? ਤੁਸੀਂ ਕਿਹਾ ਕਿ ਸਾਨੂੰ ਬਲੈਕਮੇਲ ਕਰ ਰਹੇ, ਕਿਹੜੇ ਅਫਸਰ ਨੇ, ਕਿਹੜੇ ਮਹਿਕਮੇ ਦੇ ਅਫਸਰ ਨੇ, ਉਹ ਦੱਸੋ।
ਦੇਖੋ ਜੀ, ਇੱਕ ਤਾਂ ਇਹ ਹੈ ਵੀ ਇਹਦੇ 'ਚ ਬਹੁਤ ਵੱਡਾ ਜਿਹੜਾ ਰੋਲ ਹੈ, ਜਿਹੜੀਆਂ ਏਜੰਸੀਆਂ ਦੇ ਅਧਿਕਾਰੀ ਨੇ, ਉਹ ਉੱਪਰ ਸਰਕਾਰ ਨੂੰ ਦੱਸ ਨਹੀਂ ਰਹੇ ਵੀ ਸਰਕਾਰ ਮਿਲਰਾਂ ਦੀ ਪ੍ਰੋਬਲਮ ਕੀ ਹੈ। ਉਹ ਬਜਾਏ ਕਿ ਸਾਡੀ ਪ੍ਰੋਬਲਮ ਦੱਸਣ ਦੀ ਬਜਾਏ ਉਹ ਮਤਲਬ ਉਹਨਾਂ ਨੂੰ ਫੋਰਟੀਫਾਈਡ ਰਾਈਸ ਵਾਲਿਆਂ ਨੂੰ ਬਚਾ ਰਹੇ ਨੇ ਵੀ ਕੋਈ ਗੱਲ ਨਹੀਂ ਜੀ, ਇਹ ਦੇ ਰਹੇ ਨੇ, ਇਹ ਦੇ ਦੇਣਗੇ, ਹੌਲੀ ਹੌਲੀ ਮਿਲਿੰਗ ਹੋ ਜਾਏਗੀ। ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹ ਮਿਲਿੰਗ ਕਿੰਨੇ ਸਾਲਾਂ 'ਚ ਹੋਏਗੀ? ਜਿਹੜੀ ਅੱਜ ਦੇ ਤਕਰੀਬਨ 6 ਲੱਖ ਟਨ ਦੇ ਕਰੀਬ ਮਿਲਿੰਗ ਹੋਈ ਹੈ, ਅੱਜ ਮਹੀਨਾ ਕਿਹੜਾ, ਜਨਵਰੀ ਆ ਗਈ ਹੈ, ਤੇ 5600 ਰਾਈਸ ਮਿਲਾਂ ਨੇ ਪੰਜਾਬ ਦੀਆਂ। ਸਾਰੇ ਪਾਸੇ ਮਤਲਬ ਕੋਈ ਐਸਾ ਰਾਈਸ ਮਿਲਰ ਨਹੀਂ, ਅੱਧੇ ਤਾਂ ਰਾਈਸ ਮਿਲਰ ਐਸੇ ਜਿਹੜੇ ਹਾਲੇ ਸਟਾਰਟ ਵੀ ਨਹੀਂ ਕੀਤਾ। ਸੋ ਉਹ ਉਹੀ ਬੰਦੇ ਨੇ ਜਿਹੜੇ ਉਹਨਾਂ ਨੂੰ ਬਚਾਉਣਾ ਚਾਹੁੰਦੇ ਨੇ, ਜਿਹੜੇ ਪੈਸੇ ਮੰਗਦੇ ਨੇ ਉਹਨਾਂ ਤੋਂ। ਸੋ ਉਹ ਮੇਜਰ ਉਹੀ ਨੇ ਏਜੰਸੀਆਂ ਦੇ ਬੰਦੇ, ਚਾਹੇ ਉਹਦੇ ਚ ਸਟੇਟ ਗਵਰਨਮੈਂਟ ਆ ਜਾਏ, ਚਾਹੇ ਸਟੇਟ।
ਮੀਟਿੰਗ ਰੱਖੀ ਹੈ ਜੀ, ਜੇ ਮੀਟਿੰਗ ਦੇ ਵਿੱਚ ਕੋਈ ਸੁਣਵਾਈ ਨਹੀਂ ਹੁੰਦੀ ਜੀ, ਤਾਂ ਲਾਈਨ ਆਫ ਐਕਸ਼ਨ ਕੀ?
ਹਾਂਜੀ। ਬਿਲਕੁਲ ਮੀਟਿੰਗ ਸੁਣਵਾਈ ਨਹੀਂ ਹੋਏਗੀ। ਮੇਰੀ ਇੰਡਸਟਰੀ ਦਾ ਟੋਟਲ ਬਾਈਕਾਟ ਹੈ। ਪੰਜਾਬ ਦੇ ਵਿੱਚ ਕੋਈ ਮਿਲਿੰਗ ਨਹੀਂ ਕਰਾਂਗੇ ਅਸੀਂ।
ਪ੍ਰਧਾਨ ਜੀ, ਕੁਝ ਦੇਖਣ ਚ ਆਇਆ ਵੀ ਕੁਝ ਤੁਹਾਡੇ ਸ਼ੈਲਰ ਵਾਲੇ ਸਰਕਾਰ ਦੀ ਬੋਲੀ ਬੋਲਦੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਰਕਾਰਾਂ ਕੰਮ ਕਰਦੀਆਂ ਹੁੰਦੀਆਂ ਨੇ। ਸਰਕਾਰੀ ਟੱਟੂਆਂ ਤੋਂ ਅਸੀਂ ਨਾ ਡਰਦੇ, ਨਾ ਡਰਨ ਦੀ ਲੋੜ ਹੈ। ਅਸੀਂ ਅੱਜ ਤੱਕ ਪੰਜਾਬ ਰਾਈਸ ਮਿਲਰ ਐਸੋਸੀਏਸ਼ਨ ਨੇ ਕੁਝ ਵੀ ਲਿੱਤਾ ਹੈ, ਕਿਸੇ ਸਰਕਾਰ ਨੇ ਨਹੀਂ ਦਿੱਤਾ, ਸੰਘਰਸ਼ ਨਾਲ ਲਿੱਤਾ ਹੈ। ਮੈਂ ਪਿਛਲੇ 30 ਸਾਲ ਤੋਂ ਪ੍ਰਧਾਨ ਹਾਂ। ਜਦੋਂ ਵੀ ਕੋਈ ਅਚੀਵਮੈਂਟ ਹੋਵੇ, ਸਰਕਾਰਾਂ ਪਾਲਦੀਆਂ ਨੇ, ਸਰਕਾਰਾਂ ਐਸੋਸੀਏਸ਼ਨਾਂ ਦੋ ਦੋ ਤਿੰਨ ਤਿੰਨ ਬਣਾਉਂਦੀਆਂ ਨੇ, ਕਿਸਾਨ ਯੂਨੀਅਨ 15 15, 25 25, 30 30 ਬਣਾ ਲੈਂਦੀਆਂ ਨੇ, ਪਰ ਮੇਰੀ ਐਸੋਸੀਏਸ਼ਨ ਦਾ ਅਸੂਲ ਹੈ, ਨਾ ਮੈਂ ਪੋਲੀਟੀਕਲ ਹਾਂ, ਨਾ ਮੇਰਾ ਕਿਸੇ ਪੋਲੀਟਿਕਸ ਨਾਲ ਵਾਹ ਹੈ। ਮੇਰਾ ਵਾਹ ਸਿਰਫ ਹੈ, ਮੈਂ I am fighting for my industry, ਚਾਹੇ ਉਹ ਪੰਜਾਬ ਲੈਵਲ ਤੇ ਹੈ, ਚਾਹੇ ਹਿੰਦੁਸਤਾਨ ਲੈਵਲ ਤੇ ਵੀ ਮੈਂ ਲੀਡ ਕਰਦਾ। ਉੱਥੇ ਵੀ ਮੇਰਾ ਕੰਮ ਚੱਲ ਰਿਹਾ ਕਿ ਮੈਂ ਆਲ ਇੰਡੀਆ ਨੂੰ ਵੀ ਲੀਡ ਕਰਦਾ। ਸੋ ਸਰਕਾਰੀ ਬੋਲੀ ਬੋਲਣ ਵਾਲੇ ਬੋਲੀ ਜਾਣਗੇ, ਕੋਈ ਡਰ ਨਹੀਂ ਹੁੰਦਾ, ਕਿਉਂਕਿ ਇਹ ਐਡੀ ਵੱਡੀ ਇੰਡਸਟਰੀ, ਇਹਦੇ 'ਚ 1-2% ਆ ਜਾਣਗੇ, ਨਾ ਉਹਨਾਂ ਦੇ ਨਾਲ ਸਰਕਾਰਾਂ ਨੂੰ ਕੋਈ ਫਾਇਦਾ ਹੋਣਾ ਤੇ ਸਰਕਾਰਾਂ ਇਹ ਚਾਲ ਚੱਲਦੀਆਂ ਹੁੰਦੀਆਂ। ਸਾਡੇ ਜੀ, ਦੱਸੋ ਜੀ, ਦੱਸੋ। ਚਰਨਜੀਤ ਜੀ। ਆ ਇਹਨਾਂ ਨੂੰ ਦੱਸੋ, ਇਹ ਮਿਲਰ ਹੈ ਜੀ, ਇਹਨਾਂ ਨੂੰ ਇੱਥੋਂ ਦੱਸੋ।
ਮੋਹਨ ਲਾਲ ਵਿੱਕੀ, ਗਣੇਸ਼ ਰਾਈਸ ਮਿਲ ਨਾਂਗਲਾ ਲਹਿਰੇ ਗਾਗੇ ਤੋਂ ਜੀ। ਅਸੀਂ ਇੱਕ ਸਿੰਗਲਾ ਓਵਰਸੀਜ਼ ਬੁਢਲਾਡੇ ਨੂੰ 9 ਤਰੀਕ ਨੂੰ ਆਰਡਰ ਪਾਇਆ ਸੀ ਤੇ ਨਾਲ ਪੇਮੈਂਟ ਪਾਈ ਸੀ। ਉਦੋਂ ਬਾਅਦ ਸਾਨੂੰ 27 28 ਤਰੀਕ ਨੂੰ ਪਤਾ ਲੱਗਿਆ ਤੇ ਸਾਡਾ ਉਹਨਾਂ ਨੇ ਆਰਡਰ ਡਿਲੀਟ ਕਰਤਾ। ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਾਡੇ ਕੋਲ ਇਹੋ ਜਿਹੀ ਕੋਈ ਆਪਸ਼ਨ ਨਹੀਂ ਹੈਗੀ ਵੀ ਅਸੀਂ ਡਿਲੀਟ ਕਰ ਸਕਦੇ ਹੋਈਏ, ਤੇ ਵੀ ਤੁਸੀਂ ਅਫਸਰਾਂ ਨੂੰ ਲਿਖ ਕੇ ਦੇ ਦਿਓ। ਅਸੀਂ ਜਦੋਂ ਅਫਸਰਾਂ ਨੂੰ ਲਿਖ ਕੇ ਦੇਤਾ, ਉਸ ਤੋਂ ਬਾਅਦ ਜੀ ਉਹਨਾਂ ਨੇ ਇੱਕ ਸਾਨੂੰ, ਮੇਰੇ ਦੋਸਤ ਨੂੰ ਚਿੱਠੀ ਭੇਜਤੀ ਵੀ ਅਸੀਂ ਤੁਹਾਡੇ ਦਾ ਵਿਜੀਲੈਂਸ 'ਚ ਸ਼ਿਕਾਇਤ ਕਰਤੀ, ਤੁਸੀਂ ਨੇ ਜੀਰੀ ਥਾਂ ਤੇ ਫੂਸ ਭਰ ਕੇ ਲਾ ਰੱਖਿਆ, ਇਹ ਲਾ ਰੱਖਿਆ, ਸਾਰਾ ਕੁਛ ਉਹਨਾਂ ਨੇ ਝੂਠ ਪਲੰਦਾ ਬਣਾ ਕੇ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਹੈ।
ਕੋਈ ਡਿਮਾਂਡ ਕਰ ਰਹੇ?
ਡਿਮਾਂਡ ਤਾਂ ਕਰਦੀ ਨੇ ਜੀ ਵੀ 60 ਰੁਪਏ ਦੇ ਪੈਸੇ ਲਵਾਂਗੇ, 70 ਦੇ ਲਵਾਂਗੇ।
ਕਿਹੜੇ ਅਫਸਰ ਨੇ ਕਿ?
ਅਫਸਰ ਨਹੀਂ ਜੀ, ਉਹ ਫੋਰਟੀਫਾਈਡ ਵਾਲੇ ਮੰਗ ਰਹੇ ਨੇ ਪੈਸੇ ਐਕਸਟਰਾ।
ਤੁਸੀਂ ਕਹਿ ਰਹੇ ਹੋ 40 ਰੁਪਏ ਨੂੰ ਤੁਹਾਨੂੰ ਮਿਲਣਾ ਸੀ, ਤੋਂ 60 ਰੁਪਏ ਮੰਗੇ?
60 ਰੁਪਏ ਮੰਗੇ ਨੇ ਜੀ। ਉਲਟਾ ਸਾਨੂੰ ਕਹਿੰਦੇ ਵੀ ਤੁਹਾਡੀ ਅਸੀਂ ਵਿਜੀਲੈਂਸ 'ਚ ਸ਼ਿਕਾਇਤ ਕਰਤੀ।
ਪਹਿਲਾਂ ਲਿਆ ਵੀ 60 ਰੁਪਏ ਦੇ ਹਿਸਾਬ ਨਾਲ ਜੀ?
ਹਾਂਜੀ।
60 ਰੁਪਏ ਦੇ ਹਿਸਾਬ ਨਾਲ ਲੈ ਵੀ ਰਹੇ ਹੋ ਜਿਹੜੇ ਬੰਦੇ ਲੈ ਰਹੇ?
ਨਹੀਂ, ਅਸੀਂ ਕੋਈ ਲਿਆ ਨਹੀਂ ਜੀ 60 ਰੁਪਏ ਦੇ ਹਿਸਾਬ ਨਾਲ।
ਜਿਵੇਂ ਤੁਸੀਂ ਪੰਜਾਬ ਲੈਵਲ ਦੀ
60 ਕੀ 70, 80, 100, ਇਹ ਤਾਂ ਸਾਰੇ ਪੈਸੇ ਲੈ ਰਹੇ ਨੇ, ਕਿਉਂਕਿ ਮਿਲਰਾਂ ਨੂੰ ਜਿਨ੍ਹਾਂ ਨੇ ਹਾਲੇ ਤੱਕ ਕੰਮ ਵੀ ਨਹੀਂ ਸਟਾਰਟ ਕੀਤਾ, ਉਹਨਾਂ ਦੀ ਮਜਬੂਰੀ ਬਣ ਗਈ ਕਿ ਅਸੀਂ FRK start ਕਰੀਏ, ਸੋ ਮਤਲਬ ਰਾਈਸ ਲਾਉਣਾ ਸਟਾਰਟ ਕਰੀਏ। ਉਹਨਾਂ ਨੂੰ ਦਿਖ ਰਿਹਾ ਵੀ ਅੱਗੇ ਸਪੇਸ ਖਤਮ ਹੋ ਜਾਣੀ ਆ।
ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜੇ 60-70 ਰੁਪਏ ਨੂੰ ਨਹੀਂ ਖਰੀਦਣਗੇ ਤਾਂ ਤੁਹਾਡੇ ਮਿੱਲ ਨਹੀਂ ਚੱਲਣਗੇ?
ਬਿਲਕੁਲ ਨਹੀਂ ਚੱਲ ਰਹੇ। ਰਾਦਰ ਇਹ ਲੋਕ ਜਿਹੜੇ ਇੱਥੇ ਦੇ ਮੈਨੂਫੈਕਚਰਰ ਨੇ, ਯੂਪੀ ਦੇ ਵਿੱਚ 100-100 ਰੁਪਏ ਵੇਚ ਰਹੇ ਨੇ, ਸਾਨੂੰ ਕਿਉਂ ਦੇਣਗੇ ਇਹ? ਇਸ ਕਰਕੇ ਸਰਕਾਰ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਨੇ ਔਰ ਉਹਨਾਂ ਨੂੰ ਕੇਂਦਰ ਸਰਕਾਰ ਕੋਲੇ ਪਲੰਦਾ ਬੰਨ੍ਹ ਕੇ ਇਹਨਾਂ ਦਾ ਤੋਰ ਦੇਣਾ ਚਾਹੀਦਾ, ਕਿਉਂਕਿ ਇਹ ਨਾ ਤਾਂ ਇਹ ਇਹਨਾਂ ਦੇ ਹਿੱਤ 'ਚ ਹੈ, ਕੰਜ਼ਿਊਮਰ ਦੇ ਹਿੱਤ 'ਚ ਹੈ, ਨਾ ਇੰਡਸਟਰੀ ਦੇ ਹਿੱਤ 'ਚ ਹੈ। ਇਹ ਬਹੁਤ ਵੱਡਾ ਫਰਾਡ ਹੈ। ਔਰ ਮੈਨੂੰ ਅਫਸੋਸ ਵੀ ਹੋ ਰਿਹਾ ਕਿ ਬਹੁਤ ਸਾਰੀਆਂ ਮੈਨੂਫੈਕਚਰਰ ਜਿਹੜੇ ਨੇ ਪੰਜਾਬ ਦੇ ਹੀ ਨੇ, ਜਿਹੜੇ ਦੂਜੇ ਹਿੰਦੁਸਤਾਨ ਦੇ ਉਹਨਾਂ ਨੂੰ ਸਟੇਟਾਂ ਨੂੰ ਇਹ ਫੀਡ ਕਰ ਰਹੇ ਨੇ।